ਪੰਜਾਬ ਇੱਕ ਉਹ ਸਟੇਟ ਹੈ ਜਿਹੜਾ ਹਿੰਦੁਸਤਾਨ ਦਾ ਢਿੱਡ ਭਰਦਾ। ਅਸੀਂ ਚਾਹੇ ਸਾਡੇ ਹੜ੍ਹਾਂ ਨੇ ਵੀ ਬਹੁਤ ਨੁਕਸਾਨ ਕੀਤਾ, ਫਿਰ ਵੀ ਅਸੀਂ ਬਹੁਤ ਵੱਡਾ ਜਿਹੜਾ ਅਨਾਜ ਪੂਲ ਵਿੱਚ ਹਿੱਸਾ ਪਾਉਂਦੇ ਹਾਂ। ਸੋ ਜਿਹੜੀ ਬਹੁਤ ਲੰਮੇ ਸਮੇਂ ਤੋਂ ਇੱਕ ਨਾ ਪਤਾ ਨਹੀਂ ਕਿਉਂ ਵੀ ਪੰਜਾਬ ਪੰਜਾਬ ਵੀ ਕਰਿਆ ਜਾਂਦਾ। ਠੀਕ ਹੈ, ਪਰਾਲੀ ਦਾ ਪ੍ਰਬੰਧਨ ਦੇ ਲਈ ਬਹੁਤ ਵੱਡਾ ਪ੍ਰਬੰਧ ਜਿਹੜਾ ਸਰਕਾਰ ਵੱਲੋਂ ਕੀਤਾ ਜਾਂਦਾ ਕਈ ਸਾਲਾਂ ਤੋਂ, ਜਿਹਦੇ ਸੈਂਟਰ ਗੌਰਮੈਂਟ ਦਾ ਵੀ ਸੀ। ਅਸੀਂ ਇੱਕ ਲੱਖ ਮੇਰਾ ਖਿਆਲ ਪਚਵੰਜਾ ਹਜ਼ਾਰ ਦੇ ਕਰੀਬ ਜਿਹੜੀ ਮਸ਼ੀਨਰੀ ਛੋਟੀ ਵੱਡੀ ਕਿਸਾਨ ਭਰਾਵਾਂ ਨੂੰ ਸਬਸਿਡੀ ਦਿੱਤੀ, ਉਹਦਾ ਵੱਡਾ ਫਾਇਦਾ ਹੋਇਆ। ਸੱਤਰ ਪਰਸੈਂਟ ਤੋਂ ਵੱਧ ਅਸੀਂ ਉਹਦੇ 'ਤੇ ਕੰਟਰੋਲ ਕਰ ਲਿਆ ਸੀ। ਐਤਕੀ ਅਸੀਂ ਅੱਸੀ ਪਚਾਸੀ ਪਰਸੈਂਟ ਨੂੰ ਪਾਇਆ। ਨਿੱਕੀਆਂ ਘਟਨਾਵਾਂ ਨੂੰ ਵੀ ਵੱਡਾ ਕਰਕੇ ਦਿਖਾਇਆ ਜਾਂਦਾ ਕਈ ਵਾਰੀ, ਕਿਉਂਕਿ ਘਟਨਾ ਤਾਂ ਜੇ ਕਿਸੇ ਕੋਰਨਰ 'ਤੇ ਚੁੰਡ 'ਚ ਕਿਤੇ ਖੂੰਜੇ 'ਚ ਵੀ ਲਾ ਦਿੱਤੀ ਅੱਗ, ਤਾਂ ਉੱਥੇ ਵੀ ਕਹਿ ਦਿੱਤੇ ਜਾਂਦੇ ਨੇ ਵੀ ਇਹਨੂੰ ਘਟਨਾ ਵਿੱਚ ਗਿਣ ਲਿਆ ਜਾਵੇ। ਪਰ ਅੱਗੇ ਨਾਲੋਂ ਬਹੁਤ ਫਰਕ ਹੈ ਕਿ ਸਾਰਾ ਪੰਜਾਬ, ਜਿਹਦੇ 'ਚ ਸਾਡਾ ਖੇਤੀਬਾੜੀ ਮਹਿਕਮਾ ਬਹੁਤ ਸਾਰੇ ਕੈਂਪ ਲਾਉਂਦਾ, ਕਿਸਾਨ ਭਰਾ ਉਹਦਾ ਫਾਇਦਾ ਉਠਾ ਰਹੇ ਆ, ਸਾਡਾ ਸਹਿਯੋਗ ਕਰ
ਅਹ ਤੁਸੀਂ ਜਿਸ ਤਰੀਕੇ ਨਾਲ ਹੜ੍ਹ ਪੀੜਤ ਕਿਸਾਨਾਂ ਨੂੰ ਬੀਜ ਦੇਣ ਦੀ ਗੱਲ ਕੀਤੀ ਗਈ ਹੈ ਤੇ ਕਿੰਨੇ ਕੁ ਪਰਸੈਂਟ ਜਿਹੜਾ ਬੀਜ ਜਿਹੜਾ ਹੈਗਾ ਦਿੱਤਾ ਜਾ ਚੁੱਕਿਆ ਹੈਗਾ ਔਰ ਸਰਕਾਰੀ
ਜੀ। ਮੇਰਾ ਖਿਆਲ ਉਹ ਪੈਂਤੀ ਪਰਸੈਂਟ ਦੇ ਨੇੜੇ ਅਸੀਂ ਦੇ ਲਿਆ ਹੈਗਾ ਤੇ ਕਰ ਦਿਆਂਗੇ ਦੋ ਚਾਰ ਦਿਨਾਂ 'ਚ। ਨਹੀਂ, ਹਾਂਜੀ, ਪੈਂਤੀ ਪਰਸੈਂਟ।
ਪੈਂਤੀ ਪਰਸੈਂਟ। ਜਿਸੇ ਇੱਕ ਨਵਾਂ ਮੁੱਦਾ ਜਿਹੜਾ ਉੱਠਿਆ ਹੋਇਆ ਜੀ ਪੀਯੂ ਦਾ, ਅੱਜ ਵੀ ਜਿਹੜਾ ਕਿ ਜਿੱਥੇ ਕਿ ਆਪ ਦੇ ਮੰਤਰੀ ਜਾਣ ਅਹ, ਲੱਗੇ ਸੀ, ਉਹਨਾਂ ਨੂੰ ਵੀ ਰੋਕ ਦਿੱਤਾ ਗਿਆ ਅੰਦਰ ਜਾਣ ਵਾਸਤੇ, ਇਹਦੇ ਬਾਰੇ ਕੀ?
ਦੇਖੋ ਜੀ, Punjab University ਇੱਕ ਪੰਜਾਬ ਦਾ ਮਾਣ ਹੈ। ਪਹਿਲਾਂ ਇੱਕੋ ਯੂਨੀਵਰਸਿਟੀ ਹੁੰਦੀ ਸੀ, ਤੁਸੀਂ ਵੀ ਜਾਣਦੇ ਹੋ। ਉਸ ਤੋਂ ਪਹਿਲਾਂ ਮੇਰੇ ਫਾਦਰ ਇਹ ਵੀ ਦੱਸਦੇ ਰਹੇ, ਮੈਂ ਉਹਨਾਂ ਦਾ ਸਰਟੀਫਿਕੇਟ ਵੀ ਵੇਖਿਆ, ਮੈਂ ਉਦੋਂ ਵੇਖ ਕੇ ਪੁੱਛਿਆ ਵੀ, ਮੇਰੇ ਫਾਦਰ ਮੈਂਬਰ ਪਾਰਲੀਮੈਂਟ ਵੀ ਰਹੇ ਇਸੇ ਜ਼ਿਲ੍ਹੇ 'ਚ ਫਰੀਦਕੋਟ ਤੋਂ, ਜਥੇਦਾਰ ਜਗਦੇਵ ਸਿੰਘ ਖੁੱਡੀਆਂ। ਉਹਨਾਂ ਨੂੰ ਦਸਵੀਂ ਦਾ ਸਰਟੀਫਿਕੇਟ ਵੀ ਜਿਹੜਾ ਯੂਨੀਵਰਸਿਟੀ ਦਾ ਸੀ। ਤੇ ਜਿਹੜਾ ਵਿੱਦਿਆ ਦੇ ਖੇਤਰ ਵਿੱਚ Punjab University ਦਾ ਬਹੁਤ ਵੱਡਾ ਹਿੱਸਾ ਹੈ, ਇਹ ਪੰਜਾਬ ਦੀ ਹੈ। ਉਹਦੇ 'ਤੇ ਇੱਕ ਸੈਨੇਟ ਸਾਡਾ ਜਿਹੜਾ ਇੱਕ ਬੋਰਡ ਬਣਦਾ ਸੀ, ਉਹ ਬਹੁਤ ਸਾਰਾ ਕੰਟਰੋਲ ਜਿਹੜਾ ਕਿ ਵਿਦਿਆਰਥੀਆਂ ਦੇ ਹਿੱਤ ਵਿੱਚ, ਯੂਨੀਵਰਸਿਟੀ ਦੇ ਹਿੱਤ ਵਿੱਚ ਵੀ ਬਹੁਤ ਘੱਟ ਫੀਸਾਂ 'ਤੇ ਚੰਗੀਆਂ ਡਿਗਰੀਆਂ, ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਇਲਾਵਾ ਇਸ ਤੋਂ ਚੰਗੇ ਜਿਹੜੇ ਕੋਰਸ ਵੀ ਉਹਦੇ 'ਤੇ ਕਰਾਏ ਕਰਵਾਏ ਜਾਂਦੇ ਆ ਤੇ ਉਹਦੇ 'ਤੇ ਬਹੁਤ ਘੱਟ ਫੀਸਾਂ। ਉਹ ਕਾਰਨ ਹੀ ਇਹ ਸੀ ਕਿ ਸੈਨੇਟ ਉਹਦੇ ਵਿੱਚ ਖਿਆਲ ਰੱਖਦੀ ਸੀ। ਇਕਾਨਵੇਂ ਮੈਂਬਰੀ ਸੀ ਜਿਹੜੀ ਉਨਾਹਠ ਸਾਲਾਂ ਤੋਂ ਚੁਣੀ ਜਾ ਰਹੀ ਸੀ। ਉਹ ਇਹ ਜਿਹੜਾ ਸੈਂਟਰ ਗੌਰਮੈਂਟ ਨੇ ਇਹਦੇ 'ਤੇ ਕਹਿ ਤਾ ਵੀ ਉਹ ਕੰਟਰੋਲ ਆਪਣਾ ਕਰਨਾ ਚਾਹੁੰਦੀ ਹੈ, ਜਿਹਦੇ ਨਾਲ ਕਿਉਂਕਿ ਵਿੱਦਿਆ ਤੇ ਬਹੁਤ ਵੱਡਾ ਅਸਰ ਪੈਣਾ। ਸਾਰੇ ਪੰਜਾਬੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਚਾਹੇ ਐਕਸ ਸਟੂਡੈਂਟ ਨੇ, ਚਾਹੇ ਇੱਥੋਂ ਦੇ ਰਾਜਨੀਤਿਕ ਲੋਕ ਨੇ, ਚਾਹੇ ਧਾਰਮਿਕ ਜਥੇਬੰਦੀਆਂ ਹੈ, ਕਿਸਾਨ ਯੂਨੀਅਨ ਹੈ, ਵਿਦਿਆਰਥੀ ਹੈ, ਹੁਣ ਪੜ੍ਹ ਰਹੇ ਵਿਦਿਆਰਥੀ, ਸਾਰੇ ਸੋਚਦੇ ਆ ਯੂਨੀਵਰਸਿਟੀ ਆਜ਼ਾਦ ਰਹਿਣੀ ਚਾਹੀਦੀ।
ਪੰਜਾਬ ਸਰਕਾਰ ਵੱਲੋਂ ਇੱਕ ਤਿੰਨ ਸੌ ਸਾਲਾ ਜਿਹੜਾ ਹੈ ਦਿਹਾੜਾ ਮਨਾਇਆ ਜਾ ਰਿਹਾ, ਲੋਕ ਬੜੇ ਖੁਸ਼ ਨੇ ਪੰਜਾਬ ਸਰਕਾਰ ਦੇ ਇਸ ਉਪਰਾਲੇ ਤੋਂ। ਕਿੱਦਾਂ ਤੁਸੀਂ ਕੀ ਕਹਿਣਾ?
ਵੇਖੋ ਜੀ, ਸ੍ਰੀ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਦੀ ਕੁਰਬਾਨੀ ਬਹੁਤ ਵੱਡੀ ਲਾਸਾਨੀ ਕੁਰਬਾਨੀ ਹੈ, ਜਿਨ੍ਹਾਂ ਨੇ ਚੱਲ ਕੇ ਇੱਕ ਧਰਮ ਨੂੰ ਬਚਾਉਣ ਦੀ ਖਾਤਰ ਜਿਹੜੇ ਧਰਮ ਦੇ ਰਾਖੇ ਔਰ ਹਿੰਦ ਦੀ ਚਾਦਰ ਬਣੇ, ਜਿਨ੍ਹਾਂ ਨੇ ਆਪਣਾ ਬਲੀਦਾਨ ਦਿੱਤਾ, ਉਹਨਾਂ ਦੇ ਨਾਲ ਉਹਨਾਂ ਦੇ ਪਿਆਰੇ ਸਿੱਖਾਂ ਨੇ ਵੀ ਆਪਣਾ ਬਲੀਦਾਨ ਦਿੱਤਾ। ਉਹਨਾਂ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਮਨਾਇਆ ਜਾ ਔਰ ਉਹਦੇ ਸਾਰੇ ਪੰਜਾਬ ਸਰਕਾਰ ਸਾਡਾ ਫਰਜ਼ ਬਣਦਾ ਹੈ ਉਹਨਾਂ ਦਾ ਵੀ ਅਸੀਂ ਜਿੱਥੇ ਜਿੱਥੇ ਜਿਹੜੇ ਕੰਮਾਂ ਕਾਰਾਂ ਵਿੱਚ ਅਸੀਂ ਉਸ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ ਵੱਧ ਤੋਂ ਵੱਧ ਲੋਕਾਂ ਦਾ ਫਾਇਦਾ ਕਰ ਸਕੀਏ। ਨਾਲ ਮੈਂ ਇਹ ਵੀ ਸਮਝਦਾ ਵੀ ਸਾਰੇ ਗੁਰੂ ਨਾਨਕ ਨਾਮ ਲੇਵਾ ਜਿਹੜੇ ਸੰਗਤ ਹੈ, ਉਹ ਇਹ ਦਿਨ ਨੂੰ ਬੜੀ ਖੁਸ਼ੀ ਨਾਲ, ਬੜੀ ਸ਼ਰਧਾ ਨਾਲ ਮਨਾਉਣ ਲਈ ਜਿਹੜੀ ਉਡੀਕ ਕਰ।